ਕਿ ਮੜੀਆਂ ਚੋਂ ਬੂਟੇ ਵੱਢਣ ਵਾਲਾ ਠੇਕੇਦਾਰ ਹੈ, ਉਸ ਨਾਲ ਮਿਲਾਉਂਦੇ ਆ ਠੇਕੇਦਾਰ ਨਾਲ ਜਿਸ ਨੇ ਮੜੀਆਂ ਦੇ ਵਿੱਚੋਂ ਬੂਟੇ ਵੱਢੇ ਆ। ਕਾਰਨ ਕੀ ਆ, ਠੇਕੇਦਾਰ ਨੇ ਠੇਕਾ ਕਿਸ ਨਾਲ ਮਾਰਿਆ ਔਰ ਕਿੰਨੇ ਪੈਸਿਆਂ ਦੇ ਬੂਟੇ ਖਰੀਦੇ ਆ? ਜੇ ਗੱਲ ਕਰੀਏ ਤਾਂ ਮੜੀਆਂ ਦੇ ਵਿੱਚੋਂ ਬੂਟੇ ਵੱਢਣੇ ਸਭ ਤੋਂ ਵੱਡਾ ਪਾਪ ਮੰਨਿਆ ਜਾਂਦਾ ਹੈ। ਔਰ ਠੇਕੇਦਾਰ ਨੇ ਪਾਪ ਕੀਤਾ ਜਾਂ ਗਲਤੀ ਕੀਤੀ ਹੈ ਜਾਂ ਠੇਕੇਦਾਰ ਨਵਾਂ ਹੋਵੇਗਾ, ਕਾਰਨ ਕੀ ਹੈ? ਗੱਲਬਾਤ ਕਰਦੇ ਆ ਠੇਕੇਦਾਰ ਦੇ ਨਾਲ ਕਿ ਕੀ ਕਾਰਨ, ਤੁਸੀਂ ਕਿਉਂ ਬੂਟੇ ਇੱਥੋਂ ਵੱਢੇ ਆ? ਹੁਣ ਬੂਟਿਆਂ ਦੀ ਜਿਹੜੀ ਕਾਰਵਾਈ ਆ ਕਿੱਥੋਂ ਤੱਕ ਪਹੁੰਚੀ ਆ, ਮਹਿਕਮਾ ਇੱਥੇ ਆਇਆ ਜਾਂ ਨਹੀਂ ਆਇਆ? ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਜਾਵੇ। ਮੇਰਾ ਹੱਥ ਵੇਖ, ਬਸ ਪਿੱਛੇ ਹੋ, ਪਿੱਛੇ ਚੱਲ, ਪਿੱਛੇ ਚੱਲ, ਥੋੜਾ ਪਿੱਛੇ, ਥੋੜਾ ਪਿੱਛੇ ਚੱਲ। ਬਸ। ਹਾਂਜੀ, ਇਹ ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ?
ਸੁਰਜੀਤ ਸਿੰਘ।
ਸੁਰਜੀਤ। ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ?
ਸੁਰਜੀਤ ਸਿੰਘ।
ਸੁਰਜੀਤ ਸਿੰਘ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੂਟਿਆਂ ਦਾ ਕੰਮ ਕਰਦਿਆਂ?
ਅਸੀਂ ਤੇ ਵਾਢ ਕਰ ਰਹੇ ਹਾਂ ਜੀ।
ਨਹੀਂ, ਵਾਢ ਦਾ ਕਿੰਨਾ ਚਿਰ ਕੰਮ ਹੋ ਗਿਆ? ਵਾਢ ਤੇ ਬੂਟੇ ਹੀ ਵੱਢਦੇ, ਹੋਰ ਕੀ ਵੱਢਦੇ ਤੁਸੀਂ?
22 ਸਾਲ ਹੋ ਗਏ।
22 ਸਾਲ?
ਹਾਂਜੀ।
ਕਦੀ ਸਰਕਾਰੀ ਜਗ੍ਹਾ ਤੋਂ ਬੂਟੇ ਖਰੀਦੇ?
ਸਰਕਾਰੀ, ਹਾਂਜੀ।
ਖਰੀਦੇ?
ਹਾਂਜੀ।
ਕਿਹੜੇ ਤਰੀਕੇ ਨਾਲ ਤੁਹਾਨੂੰ ਬੂਟੇ ਦਿੱਤੇ ਜਾਂਦੇ ਆ? ਪੰਚਾਇਤਾਂ ਕਿਹੜੇ ਤਰੀਕੇ ਨਾਲ ਦਿੰਦੀਆਂ?
ਉਹਦੀ ਬੋਲੀ ਹੁੰਦੀ ਹੈ ਜੀ, ਮਤਾ ਪੈਂਦਾ ਜੀ।
ਮਤਾ ਪੈਂਦਾ?
ਹਾਂਜੀ।
ਹਰ ਜਗ੍ਹਾ ਮਤਾ ਪਾ ਕੇ ਲੈਂਦੇ ਹੋ?
ਹਾਂਜੀ।
ਤੇ ਇਹਦੀ ਬੋਲੀ ਹੋਈ ਸੀ ਆ ਬੂਟਿਆਂ ਦੀ?
ਨਹੀਂ, ਇਹਦੀ ਬੋਲੀ ਨਹੀਂ ਹੋਈ।
ਤੁਸੀਂ ਕਿੱਦਾਂ ਖਰੀਦ ਲਏ?
ਸਾਨੂੰ ਉਹਨਾਂ ਪੰਚਾਇਤ ਨੇ ਕਿਹਾ ਵੀ ਅਸੀਂ ਮਾਲ ਵੇਚਣਾ, ਤੇ ਸਾਨੂੰ ਨਹੀਂ ਪਤਾ ਵੀ ਉਹਨਾਂ ਮਤਾ ਪਾਇਆ।
ਤੁਸੀਂ ਉਹਨਾਂ ਦੇ ਕੋਲੋਂ, ਪੰਚਾਇਤ ਦੇ ਕੋਲੋਂ ਕੁਝ ਲਿਖਿਆ ਪੜ੍ਹਿਆ ਕੁਝ ਨਹੀਂ ਮੰਗਿਆ?
ਨਹੀਂ, ਕੁਝ ਨਹੀਂ ਮੰਗਿਆ ਸੀ।
ਪਹਿਲਾਂ ਬੋਲੀਆਂ ਤੁਹਾਡੇ ਸਾਹਮਣੇ ਹੁੰਦੀਆਂ ਸੀ ਕਿ ਪਹਿਲਾਂ ਬੋਲੀ ਜਿਹੜੀ ਉਹ ਪਹਿਲਾਂ ਹੋ ਗਈ ਹੁੰਦੀ ਸੀ?
ਪਹਿਲਾਂ ਹੁੰਦੀ ਹੈ, ਸਾਹਮਣੇ ਹੁੰਦੀ ਹੈ ਬੋਲੀ।
ਤੁਹਾਡੇ ਸਾਹਮਣੇ ਹੁੰਦੀ ਸੀ?
ਹਾਂਜੀ।
ਤੇ ਹੁਣ ਬੋਲੀ ਜਿਹੜੀ ਆ ਉਹ ਤੁਹਾਡੇ ਤੋਂ ਬਿਨਾਂ ਹੋ ਗਈ, ਤੁਹਾਡੀ ਤੇ ਸਰਪੰਚ ਦੀ ਤੇ ਨਹੀਂ ਹੋ ਗਈ, ਦੋਵਾਂ ਦੀ ਬੋਲੀ ਤੇ ਨਹੀਂ ਹੋ ਗਈ?
ਨਹੀਂ, ਨਹੀਂ, ਨਹੀਂ।
ਹਾਂ।
ਬੰਦੇ ਪੰਚਾਇਤ ਦੇ ਆਏ ਮੋਹਤਬਰ, ਕਹਿੰਦੇ ਵੀ ਅਸੀਂ 5-6 ਦਿਨ ਪਹਿਲਾਂ ਸਾਨੂੰ ਅਸੀਂ ਕੰਮ ਤੋਂ ਆਦੇ।
ਫਿਰ ਤੇਰੀ ਤੇ ਉਹ ਮੋਹਤਬਾਰਾਂ ਦੀ ਬੋਲੀ ਹੋਈ, ਪਿੰਡ ਦੇ ਬੰਦੇ ਐ ਸੀ ਬੋਲੀ 'ਚ?
ਨਹੀਂ।
ਕੋਈ ਨਹੀਂ ਸੀ ਪਿੰਡ ਦਾ ਹੋਰ?
ਮੌਜੂਦਾ ਸਰਪੰਚ ਸੀ ਤੇ ਹੋਰ ਤਿੰਨ ਚਾਰ ਬੰਦੇ ਸੀ, ਜਿਹਦੇ ਸਾਹਮਣੇ ਉਹਨਾਂ ਸਾਡੇ ਕੋਲ 60,000 ਮੰਗਿਆ, ਅਸੀਂ 55,000 ਸਾਡੀ ਗੱਲਬਾਤ ਹੋ ਗਈ।
ਨਹੀਂ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਮੜੀਆਂ ਦੇ ਬੂਟੇ ਪਾਪ ਹੈ ਇੱਕ, ਲੋਕ ਛਾਂ ਵਾਸਤੇ ਬੂਟਾ ਲਾਉਂਦੇ ਆ।
ਅਸੀਂ ਵੀ ਔਰ ਮੇਰੀ ਗੱਲ ਸੁਣੋ, ਅਸੀਂ ਵੀ ਸਾਨੂੰ ਵੀ ਕੀ ਪਤਾ ਵੀ ਉਹਨਾਂ ਕਹਿੰਦੇ ਵੀ ਮਤਾ ਸ਼ਹਿਰ ਪਾਸ ਦਾ।
ਨਹੀਂ, ਪਹਿਲਾਂ ਬੋਲੀਆਂ ਤੁਹਾਡੇ ਸਾਹਮਣੇ ਤੁਸੀਂ ਕਹਿੰਦੇ ਹੁੰਦੀਆਂ। ਹਾਂਜੀ। ਇਹ ਬੋਲੀ ਤੁਹਾਡੇ ਸਾਹਮਣੇ ਜਿੱਦਾਂ ਦੀ ਕੀਤੀ, ਤੁਸੀਂ ਲਿਖਤ ਪੜਤ ਲਈ ਸੀ?
ਨਹੀਂ, ਕੋਈ ਨਹੀਂ ਲਈ।
ਤੇ ਫਿਰ ਲਿਖਤ ਪੜਤ ਤੋਂ ਬਿਨਾਂ ਬੋਲੀ ਨੂੰ ਕੀ ਸਮਝਦੇ ਹੋ? ਮੂੰਹ ਨਾਲ ਬੋਲ ਦਿੱਤਾ ਹੋਣਾ, ਉਹਨੂੰ ਬੋਲੀ ਸਮਝਦੇ ਹੋ? ਉਹਨਾਂ ਤੁਹਾਨੂੰ ਮੂੰਹ ਨਾਲ ਕਹਿ ਦਿੱਤਾ ਵੱਢ ਲਓ ਤੇ ਤੁਸੀਂ ਬੋਲੀ ਸਮਝ ਗਏ।
ਉਹਨਾਂ ਸਾਨੂੰ ਸਭ ਨੇ ਕਿਹਾ ਕਿ ਅਸੀਂ ਮਾਲ ਵੇਚਣਾ।
ਪੈਸੇ ਕਿੰਨੇ ਦਿੱਤੇ ਸੀ?
ਅਸੀਂ 55,000 ਦੇ ਸੌਦਾ ਹੋਇਆ ਸੀ।
ਤੇ ਫਿਰ ਪੈਸੇ ਉਹ 55,000 ਰੁਪਏ ਦਾ ਮਾਲ ਲੈ ਕੇ ਵੇਚ ਗਏ?
ਨਹੀਂ।
ਹਾਂ, ਕਿੱਥੇ ਗਿਆ ਮਾਲ ਉਹ?
ਉਹ ਸਾਡੇ ਕੋਲ ਪਰਚੀ ਹੈਗੀ ਹੈ ਜੀ, 20 ਕੁਇੰਟਲ ਮਾਲ ਲਿੱਤੇ ਦਾ ਸੀ।
ਪਰਚੀ ਕਿਹਨੂੰ ਦੇਤੀ, ਲਈ ਕਿੱਥੋਂ, ਵੇਚਿਆ ਮਾਲ?
ਮੰਡੀ ਵੇਚਿਆ ਜੀ।
ਅੱਛਾ, ਮੰਡੀ ਵੇਚ ਦਿੱਤਾ।
ਹਾਂਜੀ, ਹਾਂਜੀ।
ਤੇ ਉਹ ਬੋਲੀ ਜਿਹੜੀ ਜਦੋਂ ਹੋਈ ਆ ਜਾਂ ਮੰਡੀ ਵਿੱਚ ਉਹਦਾ ਰੇਟ ਲੱਗਾ, ਤੇ ਉਹ ਪੈਸੇ ਤੁਹਾਡੇ ਕੋਲ ਫਿਰ?
ਹਾਂਜੀ, ਉਹ ਪੈਸੇ ਸਾਡੇ ਕੋਲ।
ਜਿਹੜੇ ਮਾਲ ਆਹੀ।
ਤੇ ਤੁਸੀਂ ਹੁਣ ਗਾਂਹ ਵਾਸਤੇ ਤੁਹਾਨੂੰ ਪਤਾ ਹੈ ਕਿ ਇਹ ਸਰਕਾਰੀ ਜਗ੍ਹਾ ਵਾ, ਉਧਰੋਂ ਪਿੰਡ ਦੀਆਂ ਮੜੀਆਂ ਨੇ, ਇਹਦੇ ਤਹਿਤ ਤੁਹਾਡੇ ਤੇ ਕਾਰਵਾਈਆਂ ਵੀ ਹੋਣੀਆਂ ਵਾ, ਹੋ ਸਕਦਾ ਪਰਚਾ ਵੀ ਹੋਵੇ, ਕਿਉਂਕਿ ਮਹਿਕਮੇ ਦਾ ਕੰਮ ਹੈ, ਹੁਣ ਕੀ ਕਰਦਾ ਬੀਡੀਓ ਸਾਹਿਬ ਵੇਖੋ ਕੀ ਕਰਦੇ ਆ, ਤੇ ਉਹਦੇ ਵਿੱਚ ਤੁਸੀਂ ਕੀ ਤੁਹਾਡੀ ਕੀ ਜਵਾਬਦੇਹੀ ਰਹੇਗੀ?
ਵੀ ਸਾਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਪਈ ਆ ਮਾਲ ਉਹਨਾਂ ਆਪਣੇ
ਨਹੀਂ, 22 ਸਾਲ ਤਜਰਬੇ ਵਾਲੀ ਚੀਜ਼ ਹੈ। ਜੇ ਕਿਸੇ ਨੇ ਲੱਕੜ ਦਾ ਕੰਮ ਸਿੱਖਣਾ ਤੇ ਪਹਿਲੇ ਤੇਰੇ ਕੋਲ ਉਸਤਾਦ ਧਾਰਨਾ ਤੈਨੂੰ, ਤੇ ਉਸਤਾਦ ਕੀ ਧਾਰਨਗੇ, ਕਿੱਦਾਂ ਸਿਖਾਏਗਾ?
ਨਹੀਂ, ਮੇਰੀ ਗੱਲ ਸੁਣ, ਮੈਂ ਤੇ ਕਿਸੇ ਨੂੰ ਲੈ ਕੇ ਦਿੱਤਾ ਸੌਦਾ।
ਅੱਛਾ, ਕਿਸੇ ਨੂੰ ਲੈ ਕੇ ਦਿੱਤਾ ਹੈ, ਤੇ ਉਹਨੂੰ ਵੀ ਫਸਾਤਾ ਨਾਲ?
ਹਾਂਜੀ, ਮੈਂ ਨਹੀਂ। ਭਾਈ ਉਹਦੇ ਨਾਲ ਕੰਮ ਕਰਦੇ ਆ ਠੇਕੇਦਾਰ ਨਾਲ।
ਠੇਕੇਦਾਰ ਨੂੰ ਲੈ ਕੇ ਦਿੱਤਾ, ਤੂੰ ਆਪਣੇ ਉਸਤਾਦ ਨੂੰ ਲਿਆਤਾ, ਉਸਤਾਦ ਟੰਗਤਾ ਹੁਣ? ਟੰਗਿਆ ਜਾਣਾ ਉਸਤਾਦ?
ਮੇਰੀ ਗੱਲ ਸੁਣ, ਅਸੀਂ ਟੰਗਿਆ ਕਰਨੂੰ ਆ।
ਇਹ ਟੰਗਿਆ ਜਾਣਾ ਹੈ। ਇਹ ਮਹਿਕਮੇ ਦਾ ਕੰਮ ਹੈ। ਹੁਣ ਸਰਕਾਰ ਹੈ, ਉਧਰੋਂ ਪਿੰਡ ਹੈ ਔਰ ਲੋਕਾਂ ਦੀ ਆਸਥਾ ਜੁੜੀ ਆ ਮੜੀਆਂ ਦੇ ਨਾਲ। ਲੋਕਾਂ ਨੇ ਆਪਣੇ ਜੀ, ਆਖਰੀ ਘਰ ਹੈ ਬੰਦੇ ਦਾ, ਔਰ ਇੱਥੇ ਲੋਕ ਆ ਕੇ ਸੇਵਾ ਕਰਦੇ ਆ, ਇੱਥੇ ਬੂਟੇ ਲਾਉਂਦੇ ਆ, ਕੁਰਸੀਆਂ ਬਣਾਉਂਦੇ ਆ, ਔਰ ਰਿਸ਼ਤੇਦਾਰੀ ਦੂਰ ਦੂਰ ਤੋਂ ਆਵੇਗੀ, ਤੁਹਾਨੂੰ ਕੀ ਕਹੇਗੀ?
ਜਦੋਂ ਅਸੀਂ ਵੱਢਿਆ ਮਾਲ, ਇਹਨਾਂ ਸਾਨੂੰ ਬਾਅਦ ਚ ਡੱਕ ਦਿੱਤਾ, ਅਸੀਂ ਬੰਦ ਕਰ ਦਿੱਤਾ।
ਡੱਕਿਆ ਤੁਹਾਨੂੰ?
ਹਾਂ।
ਤੇ ਕੌਣ ਆਇਆ ਸੀ ਇੱਥੇ?
ਇੱਕ ਉਹ ਮੁੰਡਾ ਰਕੇਸ਼ ਆਇਆ ਸੀ, ਮੁਕੇਸ਼ ਤੇ ਲਾਡੀ ਆਏ ਸੀ ਦੋਏ। ਇਹ ਕਹਿੰਦੇ ਵੀ ਮਾਲ ਨੂੰ
ਕੋਈ ਅਫਸਰ ਆਇਆ ਸਰਕਾਰੀ ਤੁਹਾਡੇ ਕੋਲ, ਤੁਹਾਨੂੰ ਮਿਲਿਆ ਕੋਈ?
ਨਾ, ਜੇ ਤਾਂ ਇਹਨਾਂ ਕਿਹਾ ਬੰਦ ਕਰ ਦਿਓ, ਅਸੀਂ
ਹਾਂਜੀ, ਕੌਣ ਹੈ, ਕੌਣ ਅੱਗੇ ਜ਼ਿੰਮੇਵਾਰ? ਮੈਨੂੰ ਗੱਲ ਕਰੋ ਮੇਰੇ ਨਾਲ ਕਿ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜੇ ਕਿਹੜੇ ਅਫਸਰ ਇੱਥੇ ਪਹੁੰਚੇ ਜੋ ਤੁਸੀਂ ਦਰਖਾਸਤ ਦਿੱਤੀ?
ਸਰ, ਮੈਂ ਦਵਿੰਦਰ ਕੁਮਾਰ ਲਾਡੀ, ਸਾਬਕਾ ਮੈਂਬਰ ਪੰਚਾਇਤ। ਇੱਥੇ ਸੈਕਟਰੀ ਸਾਹਿਬ ਆਏ ਨੇ ਮੌਕੇ ਤੇ, ਉਹਨਾਂ ਨੇ ਵੀ ਇਹਨਾਂ ਨੂੰ ਕਿਹਾ ਵੀ ਅੱਜ ਤੋਂ ਬਾਅਦ ਇਹ ਕੰਮ ਬੰਦ ਕਰ ਦਿਓ।
ਇਹ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਕਿਹਾ?
ਸਾਨੂੰ ਵੀ ਕਿਹਾ, ਇਹ ਇਹਨਾਂ ਨੂੰ ਵੀ ਕਿਹਾ।
ਤੁਹਾਨੂੰ ਮਿਲੇ ਸੈਕਟਰੀ ਸਾਹਿਬ?
ਨਹੀਂ ਮਿਲੇ ਨਹੀਂ, ਫੋਨ ਕੀਤਾ।
ਫੋਨ 'ਚ ਕਿਹਾ।
ਤੁਹਾਨੂੰ ਫੋਨ ਕੀਤਾ?
ਹਾਂ, ਅਸੀਂ ਬੰਦ ਕਰ
ਤੇ ਮੈਂ ਇਹੀ ਕਹਿ ਰਿਹਾ ਕਿ ਕਿਸੇ ਸਰਕਾਰੀ ਅਫਸਰ ਨੇ ਤੁਹਾਨੂੰ ਕਿਹਾ, ਉਹਨਾਂ ਕੀ ਕਿਹਾ? ਬੰਦ ਕਰ ਦਿਓ।
ਉਹਨਾਂ ਕਿਹਾ ਬੰਦ ਕਰ ਦਿਓ, ਅਸੀਂ ਬੰਦ ਕਰ ਦਿੱਤਾ।
ਫਿਰ ਉਹ ਬੂਟਾ ਜਿਹੜਾ ਇੱਥੇ ਵੱਢਿਆ ਸੀ ਸਾਰਾ ਲੈ ਗਏ ਤੁਸੀਂ, ਕਿੱਥੇ ਪਿਆ?
ਉਹ ਇੱਥੇ ਹੀ ਪਿਆ ਸੀ।
ਇੱਕ ਟਰਾਲੀ ਭਰ ਕੇ ਲੈ ਗਏ ਦੇ, ਇੱਕ ਟਰਾਲੀ ਭਰ ਕੇ ਲੈ ਗਏ ਦੇ ਆ। ਉਹ ਕਿੰਨੇ ਕੁਆਂਟਲ ਆ, ਇਹਨਾਂ ਨੂੰ ਪਤਾ ਕਿੰਨਾ ਕੁਆਂਟਲ।
ਤੇ ਮਹਿਕਮਾ ਕਿੰਨੀ ਕੁ ਵਾਰ ਇੱਥੇ ਆਇਆ ਦੁਬਾਰਾ, ਕੋਈ ਵੈਰੀਫਿਕੇਸ਼ਨ, ਕੋਈ ਇਨਵੈਸਟੀਗੇਟ ਕਰ ਰਿਹਾ ਕਿ ਕੌਣ ਕੌਣ ਵਿੱਚ ਇਨਵੋਲਵ?
ਸੈਕਟਰੀ ਸਾਹਿਬ ਇੱਕ ਵਾਰੀ ਆ ਗਏ ਸੀ ਇੱਥੇ।
ਆਏ ਸੀ?
ਹਾਂਜੀ।
ਆਓ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਜਾਏ, ਆਓ ਤੁਹਾਨੂੰ ਤਸਵੀਰਾਂ ਵਿਖਾ ਦਈਏ ਕਿ ਇਹ ਮੜੀਆਂ ਨੇ ਪਿੰਡ ਦੀਆਂ। ਪਹਿਲੇ ਤੇ ਬਦਕਿਸਮਤੀ ਇਹ ਆ ਕਿ ਮੜੀਆਂ ਦੇ ਹਾਲਾਤ ਵੇਖ ਲਓ ਤੁਸੀਂ ਕਿ 17 ਸਾਲਾਂ ਤੋਂ ਰਾਜ ਕਰਦੀਆਂ ਆਈਆਂ ਸਰਕਾਰਾਂ ਨੇ ਕਿਹੜੀਆਂ ਇੱਥੇ ਚੇਅਰਾਂ ਲਗਾਈਆਂ ਨੇ, ਕੀ ਇੱਥੇ ਬਹਿਣ ਵਾਸਤੇ ਸਾਫ਼ ਸਫਾਈ ਰੱਖੀ ਹੈ। ਔਰ ਫਰਸ਼ ਦੀ ਗੱਲ ਕਰੀਏ, ਉਹ ਤਾਂ ਪਏ ਆ, ਲੇਕਿਨ ਜੇ ਬੂਟੇ ਛਾਂ ਵਾਸਤੇ ਸੀਗੇ ਤਾਂ ਬੂਟੇ ਵੱਢੇ ਗਏ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਕੇ ਆ ਬੂਟਿਆਂ ਦੀ ਝਲਕ ਵਿਖਾਈ ਜਾਵੇ ਕਿ ਆਹ ਬੂਟੇ ਪੁਰਾਣੇ ਸੀ, ਢੇਕਾਂ ਸੀ, ਕੁਝ ਸਫੈਦੇ ਹੋਣਗੇ, ਕੁਝ ਹੋਰ ਰੁੱਖ ਹੋਣਗੇ। ਆਹ ਸਾਰੇ ਬੂਟੇ ਜਿਹੜੇ ਆ, ਆਹ ਵੱਢੇ ਗਏ ਆ। ਔਰ ਮਹਿਕਮਾ ਕਿਹੜੀਆਂ ਕਾਰਵਾਈਆਂ ਲੱਭ ਰਿਹਾ, ਮਹਿਕਮਾ ਕਿਹੜੀ ਤਫਤੀਸ਼ ਲੱਭ ਰਿਹਾ ਔਰ ਮਹਿਕਮਾ ਕਿਉਂ ਇਹਦੇ ਤੇ ਕਾਰਵਾਈ ਨਹੀਂ ਕਰ ਰਿਹਾ? ਦੱਸ ਦਈਏ ਕਿ 2-3 ਮਹੀਨੇ ਹੋ ਗਏ ਆ, ਅਜੇ ਤੱਕ ਜਿਨ੍ਹਾਂ ਨੇ ਬੂਟੇ ਵੱਢੇ ਆ ਉਹਨਾਂ ਦੇ ਕੋਲ ਕੋਈ ਵੀ ਇਹੋ ਜਿਹਾ ਸੁਰਾਖ ਜਿਹੜਾ ਮਹਿਕਮੇ ਨੇ ਲੱਭ ਕੇ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਔਰ ਇਹ ਗੱਲ ਕਰੀਏ ਤਾਂ ਕੁੰਡੇ ਲਾਲੋਵਾਲ ਪਿੰਡ ਹੈ ਔਰ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦੀਨਾਨਗਰ ਹਲਕੇ ਦਾ ਪੈਣ ਵਾਲਾ ਪਿੰਡ ਹੈ। ਔਰ ਦੀਨਾਨਗਰ ਹਲਕੇ ਦੇ ਵਿੱਚ ਪਹਿਲਾਂ ਵੀ ਪਿਛਲੇ ਦਿਨੀ ਇੱਕ ਤੁਹਾਨੂੰ ਮਟਮਾ ਪਿੰਡ ਦੀਆਂ ਤਸਵੀਰਾਂ ਵਿਖਾਈਆਂ, ਉੱਥੇ ਵੀ ਬੂਟੇ ਜਿਹੜੇ ਆ ਵੱਢੇ ਗਏ ਆ। ਔਰ ਇੱਥੇ ਠੇਕੇਦਾਰ ਦੀ ਗਲਤੀ ਆ, ਪੰਚਾਇਤ ਦੀ ਗਲਤੀ ਆ, ਜਾਂ ਹੁਣ ਅੱਗੇ ਕਿਹਦੀ ਗਲਤੀ ਆ? ਮਹਿਕਮਾ ਕਦੋਂ ਛਾਣਬੀਣ ਕਰਦਾ, ਪੂਰੀ ਡਿਟੇਲ ਤੁਹਾਨੂੰ ਅਗਲੀਆਂ ਖਬਰਾਂ ਵਿੱਚ ਵਿਖਾਵਾਂਗੇ। ਔਰ ਦੱਸ ਦਈਏ ਕਿ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਤੁਸੀਂ ਆਪਣੇ ਪਿੰਡ ਦੇ ਵਿੱਚ ਇਸ ਆਸਥਾ ਦੇ ਸਥਾਨ ਨੂੰ ਬਹੁਤ ਚੰਗੀ ਤਰ੍ਹਾਂ ਪੂਜਦੇ ਆ ਲੋਕ, ਬਹੁਤ ਵਧੀਆ ਸਾਫ਼ ਸੁਥਰਾ ਰੱਖਦੇ ਆ ਔਰ ਪਾਣੀ ਦੇ ਨਲਕੇ ਵੀ ਲੱਗੇ ਹੁੰਦੇ ਆ, ਮੋਟਰਾਂ ਵੀ ਲੱਗੀਆਂ, ਟੈਂਕੀਆਂ ਲੱਗੀਆਂ ਹੁੰਦੀਆਂ। ਲੇਕਿਨ ਇੱਥੇ ਦੱਸ ਦਈਏ ਕਿ ਬੂਟੇ ਤੱਕ ਵੱਢੇ ਗਏ ਆ। ਕਾਰਨ ਕੀ ਆ, ਕਿਉਂ ਇਸ ਤਰ੍ਹਾਂ ਹੋ ਰਿਹਾ, ਕਿਹੜੀ ਚੀਜ਼ ਦੀ ਚੋਰੀ ਰਹਿ ਗਈ ਆ? ਚੋਰੀਆਂ ਤਾਂ ਬਹੁਤ ਹੁੰਦੀਆਂ ਵੇਖੀਆਂ, ਲੇਕਿਨ ਮੜੀਆਂ ਦੇ ਹੀ ਬੂਟੇ ਕੋਈ ਵੱਢ ਗਿਆ, ਕੋਈ ਸਕੂਲਾਂ ਦੇ ਬੂਟੇ ਵੱਢ ਜਾਂਦਾ, ਔਰ ਸਰਕਾਰਾਂ ਸਖਤ ਐਕਸ਼ਨ ਕਿਉਂ ਨਹੀਂ ਲੈਂਦੀਆਂ? ਹੁਣ ਵੇਖੋ ਅੱਗੇ ਕਾਰਵਾਈ ਕੀ ਹੁੰਦੀ ਆ। ਅਗਲੀਆਂ ਕਾਰਵਾਈਆਂ ਦੀਆਂ ਵੀ ਤੁਹਾਨੂੰ ਖਬਰਾਂ ਵਿਖਾਵਾਂਗੇ। ਫਿਲਹਾਲ ਇੱਥੋਂ ਤੱਕ। ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।